ਜ਼ਿਲ੍ਹਾ ਪ੍ਰਸ਼ਾਸਨ ਨੌਜਵਾਨਾਂ ਨੂੰ ਮੁਹੱਈਆ ਕਰਵਾਏਗਾ ਸਿਵਲ ਸਰਵਿਸਿਜ਼ ਦੀ ਮੁਫਤ ਕੋਚਿੰਗ ਜ਼ਿਲ੍ਹਾ ਅਧਿਕਾਰੀਆਂ ਨੇ ਸੈਮੀਨਾਰ ਲਗਾ ਕੇ ਕੀਤੀ ਸ਼ੁਰੂਆਤ ਗੁਰਦਾਸਪੁਰ ਤੋਂ 2417 ਨਿਊਜ਼ ਪੰਜਾਬ ਦੀ ਖਾਸ ਰਿਪੋਰਟ ਗੁਰਦਾਸਪੁਰ ਜ਼ਿਲ੍ਹਾ प्रशासन गुरदासपुर वालों मिशन उम्मीद तहत सिविल सर्विसिज की मुफ्त कोचिंग तहत जिला रोजगार दफ्तर गुरदासपुर विखे विशेष सेमिनार लगाया गया सेमिनार विच एसएसपी एस कुमार अते एडीसी जनरल डॉक्टर हरजिंदर सिंह बेदी विशेष तौर पर हाजिर हुए ਐਸ ਸੀ ਸਪੀ ਅਦਿਤੀ ਨੇ ਇਸ ਮੌਕੇ ਕਿਹਾ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੋਧ ਨਸ਼ਿਆਂ ਵਿਰੁੱਧ ਮੁਹਿੰਮ ਤੇ ਸੂਬੇ ਵਿੱਚੋਂ ਨਸ਼ਾ ਮੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉੱਥੇ ਹੀ ਨੌਜਵਾਨਾਂ ਨੂੰ ਰੋਜ਼ਗਾਰ ਮੁਹੱਈਆ ਕਰਵਾਉਣ ਲਈ ਵੀ ਪ੍ਰਸ਼ਾਸਨ ਵੱਲੋਂ ਹਰ ਸੰਭਵ ਉਪਰਾਲਾ ਕੀਤਾ ਜਾ ਰਿਹਾ ਹੈ। ਏ ਡੀ ਸੀ ਡਾਕਟਰ ਹਰਜਿੰਦਰ ਸਿੰਘ 베ਦੀ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਿਵਲ ਸਰਵਿਸਿਜ਼ ਪ੍ਰੀਖਿਆਵਾਂ ਦੀ ਮੁਫਤ ਕੋਚਿੰਗ ਦੇਣ ਦਾ ਉਪਰਾਲਾ ਸ਼ੁਰੂ ਕੀਤਾ ਗਿਆ ਤਾਂ ਜੋ ਜੋ ਵਿਦਿਆਰਥੀ ਮਹਿੰਗੇ ਕੋਚਿੰਗ ਸੰਸਥਾਨਾਂ ਵਿੱਚ ਦਾਖਲੇ ਲੈ ਕੇ ਕੋਚਿੰਗ ਨਹੀਂ ਲੈ ਸਕਦੇ ਉਹ ਇਸ ਦਾ ਲਾਭ ਚੁੱਕ ਸਕਣ ਸਿਵਲ ਸਰਵਿਸੇਸ ਦੀ ਪ੍ਰੀਖਿਆ ਸੰਬੰਧੀ ਪ੍ਰਸ਼ਾਸਨ ਵੱਲੋਂ ਨੌਜਵਾਨਾਂ ਨੂੰ ਹਰ ਸੰਭਵ ਸਹਾਇਤਾ ਮੁਹੱਈਆ ਕਰਵਾਈ ਜਾਏਗੀ ਆਓ ਦੇਖਦੇ ਹਾਂ 24x7 ਨਿਊਜ਼ ਪੰਜਾਬ ਦੇ ਗੁਰਦਾਸਪੁਰ ਤੋਂ ਬਿਊਰੋ ਚੀਫ ਬੀਐਸ ਕਲਸੀ ਦੀ ਖਾਸ ਰਿਪੋਰਟ ਦੇਖੋ ਜੀ ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਮਾਨਯੋਗ ਸੀਐਮ ਸਾਹਿਬ ਪੰਜਾਬ ਦੇ ਨਹਿਰਾ ਇਨੀਸ਼ੀਏਟਿਵ ਹੈਗਾ ਨਸ਼ਾ ਵਿਰੁੱਧ ਚੰਗ ਉਸੇ ਦੀ ਸੀਰੀਜ਼ ਦੇ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਅਰਦਾਸਪੁਰ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ ਹੈ। ਆ ਮਿਸ਼ਨ ਉਮੀਦ ਦਾ ਜਿਹੜਾ ਹੈਗਾ ਇੱਕ ਪਲੇਟਫਾਰਮ ਦੇ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਅਰਦਾਸਪੁਰ ਦੇ ਜਿਹੜੇ ਏਡੀਸੀ ਸਾਹਿਬ ਅਗੇ ਐਸਟੀਐਮ ਸਾਹਿਬ ਅਗੇ ਡੀਸੀ ਸਾਹਿਬ ਵੱਲੋਂ ਇਹ ਗੱਲ ਹੈ ਕਿ ਇੱਕ ਬੱਚਿਆਂ ਵਾਸਤੇ ਫ੍ਰੀ ਸਿਵਲ ਸਰਵਿਸ ਕੋਚਿੰਗ ਜਿਹੜੀ ਹੈਗੀ ਹੋ ਸਕਦਾ ਹੈ ਜਿਹੜੀ ਨਗਰ ਰਟ ਕੀਤੀ ਗਈ ਹੈ ਅਸੀਂ ਬੱਚਿਆਂ ਨੂੰ ਇੱਥੇ ਜਿਹੜਾ ਇਸ ਸੰਗ ਦੇ ਵਿੱਚ ਜਿਹੜਾ ਬੇਸਿਕ ਚੀਜ਼ਾਂ ਨੂੰ ਦਸਾਉਣ ਲਈ ਆਏ ਹੈਗੇ ਇਸ ਤੋਂ ਇਲਾਵਾ ਅਸੀਂ ਬੱਚਿਆਂ ਨੂੰ ਆ ਵੀ ਅਸੀਂ ਬੱਚਿਆਂ ਨੂੰ ਇਹ ਕਿਹਾ ਹੈ ਨਾ ਕਿ ਉਹ ਆਪਣਾ ਬੈਸਟ ਦੇਣ ਅਤੇ ਜਿਹੜਾ ਹੈਗਾ ਉਹ ਸਰਕਾਰ ਵੱਲੋਂ ਜਿਹੜੀ ਵੀ ਸਕੀਮ ਹੈਗੀ ਉਹਨੂੰ ਉਹਨੂੰ ਉਹਦੇ ਤੋਂ ਤੁਹਾਨੂੰ ਜਿਹੜੇ ਵੀ ਸਹਿਯੋਗ ਹੈ ਉਹ ਕੋ ਪ੍ਰੋਵਾਈਡ ਕਰਾਇਆ ਜਾਏਗਾ এডਿਕੇਸ਼ਨ ਲਈ ਬਾਕੀ ਸਪੋਰਟ ਲਈ ਉਹ ਇਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਬੱਚਿਆਂ ਨਾਲ ਇੰਟਰੈਕਟ ਵੀ ਕੀਤਾ ਹੈ ਉਹਨਾਂ ਦੇ ਨਾਲ ਸ਼ਾਬ ਵੀ ਚੰਗੇ ਕੀਤੇ ਹਨ ਐਂਡ ਫਰਦਰਲੀ ਅਸੀਂ ਜਿਹੜੀ ਜਦੋਂ ਇਹਨਾਂ ਦੀ ਕਲਾਸ ਚੱਲੇਗੀ ਤਾਂ ਸਾਡੇ ਵੱਲੋਂ ਵੀ ਇਹਨਾਂ ਦੀ ਪਰਸਨਲੀ ਜਿਹੜਾ ਹੈਗਾ ਕਲਾਸ ਵਿੱਚ ਜਾ ਕੇ ਇਹਨਾਂ ਦੀ ਕਲਾਸਿਸ ਵੀ ਲਿੱਤੀ ਜਾਣੀਆਂ ਨੇ ਫਰਦਰ ਵੀ ਅਜਸਟ ਅਤੇ ਜਿਹੜਾ ਹੈਗਾ ਫਰਦਰ ਇੰਟਰੈਕਸ਼ਨ ਵੀ ਹੈ ਜੇ ਉਹ ਵੀ ਕੀਤਾ ਲੱਗਦਾ ਹੈ ਦੇਖੋ ਜੀ ਮਿਸ਼ਨ ਉਮੀਦ ਦਾ ਜਿਹੜਾ ਬੈਨੀਫਿਟ ਹੈ ਉਹ ਬੱਚਿਆਂ ਨੂੰ ਜਿਹੜਾ ਹੈਗਾ ਪੋਜੀਟਿਵ એનર્ਜੀ ਜਿਹੜਾ ਜਨਰੇਟ ਕਰਕੇ ਜਿਹੜਾ ਸਿਵਲ ਸਰਵਿਸ ਸਾਇੰਟ ਜਿਹੜਾ ਹੈਗਾ ਬੱਚਾ ਨੂੰ ਗਿਆਨ ਵਾਸਤੇ ਆਈਐਸ ਆਈਪੀਐਸ ਪੀਸੀਐਸ ਅਤੇ ਹੋਰ ਵਿਦ ਕੰਪੀਟੀਟਿਵ ਇਗਜ਼ਾਮਨ ਕੋਸ ਵੈਲ ਮੋਟੀਵੇਟ ਕਰਨਾ ਅਤੇ ਜਿਹੜਾ ਨਸ਼ਿਆਂ ਤੋਂ ਦੂਰ ਰੱਖਣ ਦਾ ਉਹ ਜ਼ਿਲ੍ਹਾ ਜ਼ਿਲ੍ਹਾ ਪ੍ਰਸ਼ਾਸਨ ਦਾ ਦਾਸਪੁਰ ਦਾ ਜਿਹੜਾ ਹੈਗਾ ਕੁਪਰਾਲਾ ਜਿਹੜਾ ਹਿੱਕ ਤਹਾਂ ਜੀ ਜੋਖੀ ਜੀ ਸਾਡੇ ਦਿਖੋ ਜਿਵੇਂ ਕਿ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਵੱਖ-ਵੱਖ ਪ੍ਰੋਗਰਾਮਾਂ ਦੇ ਤੇ ਚਲਾਏ ਜਾ ਰਹੇ ਨੇ ਇਹਦੇ ਚੋ ਜਿਹੜਾ ਥੱਲਾ ਪੁਲਿਸ ਵੱਲੋਂ ਮੈਂ ਤੁਹਾਨੂੰ ਵੀ ਪਹਿਲਾਂ ਵੀ ਇਸ ਸਬੰਧ ਚ ਬਲੀਫ ਕੀਤਾ ਸੀਗਾ ਕਿ ਲਗਭਗ 50 ਹੀ ਤੇ ਲਗਭਗ 80 ਰਸੀ ਦਰਸ਼ ਕੀਤੀ ਗਈ ਇਸ ਤੋਂ ਇਲਾਵਾ ਲਗਭਗ 4 ਕਿਲੋ ਦੇ ਜਿਹੜਾ ਜਿਹੜਾ ਇਹੋ ਜਿਹੇ ਵੀ ਜਿਹੜੀ ਇਹਦੀ ਕੰਪਨੀ ਅਸੀਂ ਕੀਤੀ ਹੈ ਤੇ 50 ਤੋਂ ਜ਼ਿਆਦਾ ਹਰ ਬੰਦੇ ਅਸੀਂ ਕਿਲੇ ਗ੍ਰਿਫਤਾਰ ਤੋਂ ਟਿਕਦੇ ਇਸ ਤੋਂ ਇਲਾਵਾ ਵੀ ਸਾਡਾ ਜਿਹੜਾ ਹੈਗਾ ਜਿਹੜੇ ਕਿ ਸੀਮਿਤ ਪ੍ਰੋਗਰਾਮ ਹੈਗੇ ਜਿਹੜਾ ਚੀ ਲੇਲਾ ਪ੍ਰਸ਼ਾਸਨ ਉਹ ਵੀ ਬਸ ਵਕਤ ਥਾਵਾਂ 'ਚ ਹੈਲਥ ਡਿਪਾਰਟਮੈਂਟ ਦੇ ਨਾਲ ਵੀ ਅਸੀਂ ਕੀਤੇ ਜਾ ਰਹੇ ਹੈਗੇ ਸਾਡੀ ਜਿਹੜੀ ਹੈਗੀ ਸੰਪਰਕ ਮੀਟਿੰਗਾਂ ਅਸੀਂ ਜਿਹੜੇ ਅਰਗੇਨਾਈਜ਼ ਕਰਦੇ ਹੈਗੇ ਸਾਚੀ ਸਟੂਡੈਂਟ ਨਾਲ ਵੀ ਇੰਟਰੈਕਟ ਕਰੇ ਹੈਗੇ ਇਸ ਤੋਂ ਇਲਾਵਾ ਅਸੀਂ ਮਿਲੇ ਡਿਫੈਂਸ ਕਮੇਟੀ ਦੇ ਨਾਲ ਵੀ ਵਾਰਡ ਡਿਫੈਂਸ ਕਮੇਟੀ ਵਾਰਡ ਕਮੇਟੀ ਨਾਲ ਵੀ ਅਸੀਂ رابطہ ਬਣਾਈ ਹੈਗੀ ਤਾਂ ਅਸੀਂ ਪ੍ਰਸ਼ਾਸਨ ਦੇ ਨਾਲ ਔਰ ਪਬਲਿਕ ਔਰ ਸਿਵਲ ਸੋਸਾਇਟੀ ਦੇ ਨਾਲ ਜਿਹੜਾ ਹੈਗਾ ਕਰਕੇ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈਗਾ ਸਾਡੀ ਨਸ਼ਿਆਂ ਦੀ ਜੰਗ ਹੈਗਾ ਉਹਨਾਂ ਤੇ ਅਸੀਂ ਇਹ ਲੈਦਾ ਹੈਗਾ ਕੰਮ ਕਰਕੇ ਉਸ ਮਹੀਨੇ ਨੂੰ ਅਸੀਂ ਸਫਲ ਕਰਦਾ ਹੈ। ਅੱਜ ਦੇਖੋ ਜੀ ਮੈਂ ਬੜੀ ਆਪਣੀ ਖੁਸ਼ਕਬਰੀ ਹੈ ਸਾਰੇ ਆਪਣੇ ਬਰਦਾਸ਼ਪੁਰ ਦੇ ਸਟੂਡੈਂਟਸ ਨੂੰ ਉਹਨਾਂ ਦੇ ਪੇਰੈਂਟਸ ਨੂੰ ਅੱਜ ਡੀਸੀ ਆਪਣੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਗੁਰਦਾਸਪੁਰ ਵੱਲੋਂ ਨਾਲ ਆਪਣੇ ਐਸਐਸਪੀ ਸਰ ਦੀ ਗਾਈਡੈਂਸ ਦੇ ਨਾਲ ਅੱਜ ਇੱਥੇ ਫ੍ਰੀ ਕੋਚਿੰਗ ਸੈਂਟਰ ਸਾਡੇ ਜਿਹਨੇ ਯੂਪੀਐਸਸੀ ਐਪੀਰੈਂਸ ਨੇ ਜਿਨ੍ਹਾਂ ਨੇ ਆਈਐਸ ਆਈਪੀਐਸ ਦਾ ਪੀਸੀਐਸ ਬੰਨਾ ਹੈ ਉਹ ਫ੍ਰੀ ਆਫ ਕੋਸ ਦਿੱਤੀ ਜਾਏਗੀ ਉਸ ਦਿਨ ਨਾਲ ਅਸੀਂ ਸੰਬੰਧੀ ਜਿਹੜੇ ਆਪਣੇ ਚੇਤਨ ਭਾਰਤ ਲਰਨਿੰਗ ਜਿਹੜੇ ਆਪਾਂ ਨੇ ਉਹ ਨੇ ਉਹਨਾਂ ਨਾਲ ਟਾਈ ਅਪ ਕੀਤਾ ਹੈ ਉਹ ਫ੍ਰੀ ਆਫ ਕੋਸ ਹੈ ਤੇ ਇਨਫਰਾਸਟ੍ਰਕਚਰ ਵੀ ਦਵਾਂਗੇ ਪਲੱਸ ਕੋਚਿੰਗ ਵੀ ਦਵਾਂਗੇ ਮੈਂ ਸਾਰੇ ਆਪਣੇ ਸਟੂਡੈਂਟਸ ਨੂੰ ਤੁਹਾਡੇ ਮਾధ్యਮ ਰਾਹੀਂ ਇਹ ਹੀ ਅਪੀਲ ਕਰਦਾ ਹਾਂ ਕਿ ਜਿੱਥੇ ਸਾਨੂੰ ਕਈ ਵਾਰੀ ਦਿਮਾਗ 'ਚ ਇਹ ਸ਼ੰਕਾ ਆ ਜਾਂਦੀ ਹੈ ਕਿ ਅਸੀਂ ਇੰਨੇ ਪੈਸੇ ਕਿੱਦਾਂ ਖਰਚਾਂਗੇ ਕੋਚਿੰਗ ਲਈ ਉਹ ਜਿਹੜੀ ਸ਼ੰਕਾ ਹੈ ਅੱਜ ਅਸੀਂ ਖਤਮ ਕਰ ਦਿੱਤੀ ਹੈ ਤੇ ਮੈਨੂੰ ਆਸ ਆ ਤੁਸੀਂ ਆ ਵੇਖਿਆ ਕਿ ਬੱਚਿਆਂ ਦਾ ਬੜਾ ਹੰਗਾਰਾ ਸੀਗਾ ਪੂਰਾ ਸਾਡਾ ਹਾਲ ਪੜਿਆ ਹੋਇਆ ਬੱਚੇ ਚਾਹੁੰਦੇ ਆ ਕਿ ਅਸੀਂ ਅੱਗੇ ਵਧਣਾ ਸਾਡੇ ਪ੍ਰਸ਼ਾਸਨ ਵੱਲੋਂ ਸਾਡੀ ਪੂਰੀ سپورਟ ਰਹੇਗੀ ਕਿਸੇ ਤਰ੍ਹਾਂ ਦੀ ਵੀ ਕਿ ਬੱਚਿਆਂ ਨੂੰ ਕੁਝ ਵੀ ਅਗਰ ਕਿਤੇ ਦਿੱਕਤ ਆਂਦੀ ਹੈ ਤੇ ਉਹ ਸਾਨੂੰ ਦੱਸ ਸਕਦੇ ਨੇ ਬਟ ਇਹ ਮੈਂ ਜ਼ਰੂਰ ਕਵਾਂਗਾ ਕਿ ਇਹ ਜਿਹੜਾ ਮਿਸ਼ਨ ਉਮੀਦ ਦੇ ਅੰਦਰ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ ਮੈਨੂੰ ਉਮੀਦ ਹੈ ਸਾਰੇ ਪ੍ਰਸ਼ਾਸਨ ਨੂੰ ਉਮੀਦ ਹੈ ਤੇ ਅਸੀਂ ਹੋਰ ਵੱਧੀ ਅਫਸਰ ਆਪਣੇ ਜ਼ਿਲ੍ਹੇ ਤੋਂ ਕੱਢਾਂਗੇ ਤੇ ਤੁਹਾਡੇ ਜਿਹੜੇ ਰੂਪ ਰੂਪਾ ਜੀ ਮੈਂ ਜਦੋਂ ਆਪਣੀ ਹੁਣੇ ਬੱਚਿਆਂ ਨੂੰ ਦੱਸਿਆ ਕਿ ਮੈਂ ਜ਼ਿਲ੍ਹਾ ਗੁਰਦਾਸਪੁਰ ਛੋਟੇ ਜਿਹੇ ਪਿੰ ਜਦੋਂ ਅਸੀਂ ਚੰਡੀਗੜ੍ਹ ਕੇ ਦਿੱਲੀ ਜਾ ਕੇ ਕੋਚਿੰਗਾਂ ਲਈਆਂ ਤੇ ਸਾਨੂੰ ਬੜੀਆਂ ਮੁਸ਼ਕਲਾਂ ਦਾ ਸਾਥ ਕਰਨਾ ਪਿਆ ਬਟ ਮੈਂ ਜੋ ਆਪਣੇ ਇੱਥੇ ਪਹੁੰਚਣ ਤੱਕ ਜੋ ਮੈਂ ਸਿੱਖਿਆ ਮੈਂ ਇਹੀ ਚ ਸਿੱਖੀ ਹੈ ਕਿ ਜਿਹੜੀ ਯੂਪੀਐਸਸੀ ਹੈ ਇਹ ਤੁਹਾਡੀ ਮਿਹਨਤ ਦੀ ਹੈ ਤੁਹਾਡੀ ਲਗਨ ਦੀ ਹੈ ਕੋਈ ਵੀ ਚੀਜ਼ ਹਾਸਲ ਕਰਨੀ ਆ ਅਗਰ ਤੁਸੀਂ 100% ਦਿੰਦੇ ਹੋ ਦਿਨ ਰਾਤ ਇਕ ਕਰਦੇ ਹੋ ਤੁਸੀਂ ਉਹ ਮਕਾਮ ਤੇ ਪਹੁੰਚ ਸਕਦੇ ਹੋ ਇਹ ਉਹ ਜੀ ਕੋਈ ਚੀਜ਼ ਨਹੀਂ ਆ ਜਿਹੜੀ ਨਹੀਂ ਹੋ ਸਕਦੀ ਦੂਸਰੀ ਗੱਲ ਮੈਂ ਇੱਕ ਇਹ ਜਰੂਰ ਕਹਿਣਾ ਚਾਹਾਂਗਾ ਸਾਡੇ ਸਰਕਾਰੀ ਸਕੂਲਾਂ ਤੇ ਬੱਚੇ ਪੜ੍ਹਿਆ ਜਾਂ ਕੋਈ ਗਰੀਬੀ ਰੇਖਾ ਚਾ ਜਾਂ ਕੋਈ ਕਹਿੰਦਾ ਮੈਂ ਉਹ ਉੱਚੇ ਅਧਿਕਾਰੀ ਦੀ ਸਿੱਖਿਆ ਜਿਹੜੀ ਹੈ ਨਹੀਂ ਕਰ ਪਾਇਆ ਆਪਣੇ ਪਲੱਸ 2 ਤੱਕ ਇਹ ਆਪਣੇ ਦਿਮਾਗ ਚੋਂ ਕੱਢ ਦਿਓ ਅਗਰ ਅੱਜ ਤੁਸੀਂ ਮਿਹਨਤ ਕਰਨੀ ਸ਼ੁਰੂ ਕੀਤੀ ਹੈ ਮੈਂ ਤੁਹਾਨੂੰ ਲੈ ਕੇ ਦੇ ਦੇਣਾ ਦਾਅਵੇ ਨਾਲ ਕਹਿ ਦਿੰਨਾ ਕਿ ਮਿਹਨਤ ਨਾ ਛੱਡਿਓ ਤੁਸੀਂ ਜਿਹੜੇ ਅਫਸਰ ਹਥੋਂ ਜ਼ਰੂਰ ਬਣ ਕੇ ਜਾਓਗੇ